ਦੂਰੋਂ ਦੂਰੋਂ ਅਸੀਂ ਕਹਿ ਲਈਏ ਕਿ ਲੋਕ ਆਉਂਦੇ ਨੇ ਕਿ ਹੁਸ਼ਿਆਰਪੁਰ ਦਾ ਦੁਸ਼ਹਿਰਾ ਬਹੁਤ ਪ੍ਰਸਿੱਧ ਹੈ ਜੀ, ਅਸੀਂ ਦੇਖਾਂਗੇ, ਆਪਣੇ ਪਰਿਵਾਰਾਂ ਦੇ ਨਾਲ ਆਨੰਦ ਮਾਣਾਂਗੇ। ਪਰ ਕੂੜਾ ਦੇਖਣ ਆ ਰਹੇ ਨੇ ਜੀ ਉਹ ਜਾਂ ਫਿਰ ਦੁਸ਼ਹਿਰਾ ਦੇਖਣ?
ਜਿੰਨਾ ਦੁਸ਼ਹਿਰਾ ਸਾਡੇ ਹੁਸ਼ਿਆਰਪੁਰ ਤੋਂ ਉੱਤਰੀ ਭਾਰਤ ਦੇ ਵਿੱਚ ਪ੍ਰਸਿੱਧ ਹੈ, ਇਸ ਤਰ੍ਹਾਂ ਦੇ ਜਿੱਦਾਂ ਦੇ ਹਾਲਾਤ ਨੇ ਅਨਿਕੇਤ ਜੀ, ਇਹਦੇ ਹਿਸਾਬ ਨਾਲ ਮੈਂ ਤੁਹਾਨੂੰ ਸੱਚਾਈ ਦੱਸ ਦਵਾਂ ਆਮ ਲੋਕਾਂ ਨੂੰ, ਜਿੰਨਾ ਮਸ਼ਹੂਰ ਦੁਸ਼ਹਿਰਾ ਤੇ ਉਨਾ ਹੀ ਜਿਹੜੇ ਉਹ ਕੀ ਕਹਿੰਦੇ ਪੰਜਾਬੀ ਦੇ ਵਿੱਚ ਬਦਨਾਮ ਸਾਡੇ ਇੱਥੇ ਦੇ ਲੀਡਰ ਨੇ। ਇਹ ਉਹੀ ਬ੍ਰਹਮ ਸ਼ੰਕਰ ਜਿੰਪਾ, ਮੈਂ ਪੁੱਛਣਾ ਚਾਹੁੰਦਾ ਬ੍ਰਹਮ ਸ਼ੰਕਰ ਜਿੰਪੇ ਨੂੰ ਕਿ ਤੁਸੀਂ ਉਹੀ MLA ਸਾਹਿਬ ਹੋ ਜਿਹੜੇ ਕਾਂਗਰਸ ਵੇਲੇ ਤੁਸੀਂ ਤਖਤੀਆਂ ਲਾਉਂਦੇ ਸੀ ਪੰਜਾਬ ਸਰਕਾਰ ਮੁਰਦਾਬਾਦ? ਅੱਜ ਆਮ ਨਾਗਰਿਕ ਹੋਣ ਦੇ ਨਾਤੇ ਮੈਂ ਵੀ ਕਹਿ ਦਿੰਦਾ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਮੁਰਦਾਬਾਦ। ਬਤੌਰ ਪੱਤਰਕਾਰ ਨਹੀਂ, ਕਈ ਇਹਨਾਂ ਦੀਆਂ ਭੇਡਾਂ ਕਹਿ ਦੇਣਗੀਆਂ ਕਿ ਝਾੜੂ ਵਾਲਿਆਂ ਦੀਆਂ ਕਿ ਇਹ ਤਾਂ ਪੱਤਰਕਾਰ, ਇਹ ਤਾਂ ਕੰਮ ਹੀ ਝਾੜੂ ਵਾਲਿਆਂ ਦੇ ਖਿਲਾਫ ਬੋਲਣਾ। ਭਾਈ ਮੈਂ ਬੋਲਦਾ ਸਬੂਤਾਂ ਦੇ ਆਧਾਰ ਤੇ ਬੋਲਦਾ, ਤੁਸੀਂ ਆਜੋ ਇੱਥੇ ਕਰ ਲਓ ਗੱਲਬਾਤ ਮੇਰੇ ਨਾਲ ਆ ਕੇ। ਝਾੜੂ ਵਾਲਿਆਂ ਦੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ, ਦਮ ਆ ਤੁਹਾਡੇ 'ਚ, ਆਜੋ। ਮਤਲਬ ਕਿ ਕਰਨਾ ਕਰਾਣਾ ਕੁਛ ਨਹੀਂ, ਹਰ ਵੇਲੇ ਲਾਈਵ ਰਹਿਣ ਦਾ ਸ਼ੌਕੀਨ ਆ ਸਾਡਾ MLA ਸਾਹਿਬ। ਹੁਣ ਵੀ ਦੇਖ ਲਓ ਲਾਈਵ ਕਿਤੇ ਨਾ ਕਿਤੇ 2 ਘੰਟੇ ਪਹਿਲਾਂ ਹੋਏ ਹੋਣੇ ਜਾਂ ਹੁਣ ਹੋਏ ਹੋਣੇ ਕਿਤੇ। ਅੱਜ ਤਾਂ ਖਰੇ ਸ਼ਾਸਨ ਚੱਲਦਾ ਪਿਆ ਦੁਬਾਰਾ, ਸ਼ਾਸਨ ਖਤਮ ਹੋਣ ਦੀ ਦੇਰ ਆ। ਚੰਡੀਗੜ੍ਹ ਵਾਸਤੇ ਕੋਈ ਨਾ ਕੋਈ ਜਦੋਂ ਤੁਰਨਾ ਵਾ ਉਹ ਲੱਗ ਜਾਣਾ ਪਤਾ ਅੱਜ ਫਲਾਣੇ ਦੇ ਜਗਰਾਤਾ, ਅੱਜ ਫਲਾਣੇ ਮੁਹੱਲੇ ਦੇ ਵਿੱਚ ਚੌਂਕੀ ਆ, ਉੱਥੇ ਪਹੁੰਚ ਕੇ ਲਾਈਵ ਹੋ ਜਾਣਾ। ਨੱਚ ਲਿਆ ਟੱਪ ਲਿਆ, ਇਸ ਕੰਮਾਂ ਤੁਹਾਨੂੰ ਜਗਰਾਤਿਆਂ ਤੇ ਨੱਚਣ ਲਈ ਨਹੀਂ ਲੋਕ, ਇਹ ਜਿੰਪਾ ਜੀ ਤੁਹਾਨੂੰ ਲੋਕਾਂ ਨੇ ਚੁਣਿਆ, ਤੁਹਾਨੂੰ ਲੋਕਾਂ ਨੇ ਚੁਣਿਆ ਸ਼ਹਿਰ ਦਾ ਵਿਕਾਸ ਕਰਵਾਉਣ ਦੇ ਲਈ। ਆ ਪਰਸੋਂ ਜਿਹੀ ਇੱਕ ਬ੍ਰਹਮ ਸ਼ੰਕਰ ਜਿੰਪਾ ਹੋਣਾ ਦੀ ਵੀਡੀਓ ਵਾਇਰਲ ਹੁੰਦੀ ਸੀਗੀ, ਇੱਕ ਪੱਤਰਕਾਰ ਆ 4 ਸਾਲਾਂ ਤੋਂ ਪੱਤਰਕਾਰੀ ਕਰਦਾ, ਉਹਨੂੰ ਮੈਂ ਹੀ ਦੀਦਾ, ਪਤਾ ਨਹੀਂ ਕਿਹੜੇ ਪੱਤਰਕਾਰ ਨੂੰ ਕਹਿੰਦੇ ਸੀਗੇ, ਜਾਂ ਤਾਂ ਪਤਾ ਨਹੀਂ ਨਾਮ ਲੈਣ ਤੋਂ ਡਰਦੇ ਨੇ ਸਾਡੇ MLA ਸਾਹਿਬ। ਘੱਟੋ ਘੱਟ ਨਾਮ ਲੈ ਕੇ ਬੋਲਿਆ ਕਰੋ, ਅਗਲੇ ਪੱਤਰਕਾਰ ਨੂੰ ਵੀ ਪਤਾ ਲੱਗੇ ਕਿਹਨੂੰ ਤੁਸੀਂ ਕਹਿੰਦੇ ਹੋ, ਹੈ ਨਾ ਜੀ। ਜਿੰਪਾ ਜੀ ਡੰਪ ਦੇ ਵਿੱਚ ਵੜਦੇ ਨੇ, ਉੱਥੇ ਤਖਤੀ ਲਾ ਦਿੰਦੇ ਨੇ ਪੰਜਾਬ ਸਰਕਾਰ ਮੁਰਦਾਬਾਦ। ਤਖਤੀ ਲਾਉਣ ਤੋਂ ਬਾਅਦ ਮੇਰੇ ਕੋਲ ਆਉਂਦੇ ਨੇ, ਮੇਰੇ ਮੂਹਰੇ ਐਂ ਹੱਥ ਜੋੜ ਕੇ ਖੜ ਜਾਂਦੇ ਨੇ, ਜਿੰਪਾ ਜੀ ਦੇਖ ਲਈਓ ਇੱਧਰ। ਕਹਿੰਦੇ ਚੇਤਨ ਜੀ ਇੱਕ ਬੇਨਤੀ ਕਰਨੀ ਆ, ਤੁਸੀਂ ਮੇਰੇ ਛੋਟੇ ਵੀਰ ਵੀ ਹੋ, ਤੁਹਾਡੇ ਫਾਦਰ ਸਾਹਿਬ ਮੇਰੇ ਬਹੁਤ ਵਧੀਆ ਜਾਣਕਾਰ ਨੇ, ਤੁਸੀਂ ਮੇਰੇ ਭਤੀਜੇ ਵੀ ਹੋ, ਜਿਹੜੀ ਮੇਰੀ ਬਾਈਟ ਹੁੰਦੀ ਆ ਨਾ, ਕਹਿੰਦੇ ਇਹ ਚੇਚੀ ਤੋਂ ਪਹਿਲਾਂ ਜੋੜ ਦਿਆ ਕਰੋ ਯਾਰ, ਕਹਿੰਦੇ ਮੈਂ ਸ਼ੇਅਰ ਕਰਨੀ ਹੁੰਦੀ ਆ।
ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ aniketsharma। ਸੋ ਲਗਾਤਾਰ ਸਫਾਈ ਕਰਮਚਾਰੀਆਂ ਦੇ ਵੱਲੋਂ, ਸੀਵਰਮੈਨਾਂ ਦੇ ਵੱਲੋਂ, ਭਾਈਚਾਰੇ ਦੇ ਵੱਲੋਂ ਜਿਹੜਾ ਕਿ ਆਪਣੀ ਹੜਤਾਲ ਹੈ ਜਾਰੀ ਰੱਖੀ ਜਾ ਰਹੀ ਹੈ, ਉਸ ਦਾ ਪ੍ਰਭਾਵ ਜਿਹੜਾ ਕਿ ਬਹੁਤ ਜ਼ਿਆਦਾ ਹੁਸ਼ਿਆਰਪੁਰ ਸ਼ਹਿਰ ਦੇ ਉੱਤੇ ਪੈ ਰਿਹਾ ਹੈ। ਤਾਂ 4 ਦਿਨ ਦਾ ਸਮਾਂ ਹੈ ਲਗਭਗ ਉਹ ਦੁਸ਼ਹਿਰੇ ਨੂੰ ਬਚਿਆ ਹੈ। ਤਾਂ 30 ਤਰੀਕ ਤੋਂ ਹਨੂਮਾਨ ਜੀ ਦੇ ਸਰੂਪ ਜੋ ਕਿ ਸ਼ਹਿਰ ਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਜਾਣਗੇ। ਤਾਂ 3 ਦਿਨ ਇਹ ਸਰੂਪ ਨੇ ਜਿਹੜੇ ਉਹ ਦੁਸ਼ਹਿਰੇ ਤੱਕ ਰੌਣਕ ਮੇਲਾ ਹੈ ਸ਼ਹਿਰ ਦੇ ਵਿੱਚ ਲੱਗਿਆ ਰਹੇਗਾ, ਪਰੰਤੂ ਜੇਕਰ ਇਸ ਤਰ੍ਹਾਂ ਦੇ ਨਾਲ ਕੂੜਾ ਹੈ ਉਹ ਸ਼ਹਿਰ ਦੇ ਵਿੱਚ ਗਲੀਆਂ ਰੋਡਾਂ ਤੇ ਆਇਆ ਰਹੇਗਾ ਤੇ ਕਿਸ ਤਰ੍ਹਾਂ ਦੇ ਨਾਲ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੱਥੋਂ ਜਿਹੜੇ ਕਿ ਬਾਣੇ ਨੇ, ਸਰੂਪ ਨੇ, ਉਹ ਕਿੱਥੋਂ ਦੀ ਤੁਰ ਕੇ ਆਣਗੇ। ਕੂੜੇ ਦੇ ਵਿੱਚੋਂ ਜਿਹੜਾ ਕਿ ਉਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ ਹੈ ਤੁਰਨ ਦੇ ਲਈ ਵੀ। ਤਾਂ ਤਸਵੀਰਾਂ ਵੀ ਇੱਕ ਵਾਰੀ ਦਿਖਾ ਦਈਏ। ਸਿਵਲ ਹਸਪਤਾਲ ਦੀ ਬੈਕ ਸਾਈਡ ਤੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੋਂ ਕਿ ਰੋਡ ਤੱਕ, ਗਲੀ ਤੱਕ ਪੂਰਾ ਕੂੜਾ ਆਇਆ ਹੈ। ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਚੇਤਨ ਕਸ਼ਅਪ ਜੀ ਮੌਜੂਦ ਨੇ, ਤਾਂ ਇਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ। ਚੇਤਨ ਜੀ, ਬਹੁਤ ਹੀ ਜ਼ਿਆਦਾ ਗੰਦਾ ਮਾਹੌਲ ਸ਼ਹਿਰ ਦੇ ਵਿੱਚ ਹੋਇਆ ਪਿਆ ਹੈ। ਦੂਰੋਂ ਦੂਰੋਂ ਅਸੀਂ ਕਹਿ ਲਈਏ ਕਿ ਲੋਕ ਆਉਂਦੇ ਨੇ ਕਿ ਹੁਸ਼ਿਆਰਪੁਰ ਦਾ ਦੁਸ਼ਹਿਰਾ ਬਹੁਤ ਪ੍ਰਸਿੱਧ ਹੈ ਜੀ, ਅਸੀਂ ਦੇਖਾਂਗੇ, ਆਪਣੇ ਪਰਿਵਾਰਾਂ ਦੇ ਨਾਲ ਆਨੰਦ ਮਾਣਾਂਗੇ, ਪਰ ਕੂੜਾ ਦੇਖਣ ਆ ਰਹੇ ਜਿੰਨੇ ਜੀ ਉਹ ਜਾਂ ਫਿਰ ਦੁਸ਼ਹਿਰਾ ਦੇਖਣ?
ਦੇਖੋ, ਤੁਸੀਂ ਸਵਾਲ ਕੀਤਾ ਕਿ ਮਾਹੌਲ ਬਹੁਤ ਖਰਾਬ ਹੋਇਆ ਪਿਆ। ਇਹ ਮਾਹੌਲ ਸ਼ਹਿਰ ਦਾ ਨਹੀਂ ਖਰਾਬ ਹੋਇਆ ਪਿਆ, ਮਾਹੌਲ ਖਰਾਬ ਹੋਇਆ ਇੱਥੋਂ ਦੇ ਨਿਕੰਮੇ ਲੀਡਰਾਂ ਦਾ, ਮਾਹੌਲ ਖਰਾਬ ਹੋਇਆ ਇੱਥੋਂ ਦੇ ਨਿਕੰਮੇ ਅਫਸਰਾਂ ਦਾ। ਰਹੀ ਗੱਲ ਦੁਸ਼ਹਿਰੇ ਦੀ, ਜਿੰਨਾ ਦੁਸ਼ਹਿਰਾ ਸਾਡੇ ਹੁਸ਼ਿਆਰਪੁਰ ਤੋਂ ਉੱਤਰੀ ਭਾਰਤ ਦੇ ਵਿੱਚ ਪ੍ਰਸਿੱਧ ਹੈ, ਇਸ ਤਰ੍ਹਾਂ ਦੇ ਜਿੱਦਾਂ ਦੇ ਹਾਲਾਤ ਨੇ ਅਨਿਕੇਤ ਜੀ, ਇਹਦੇ ਹਿਸਾਬ ਨਾਲ ਮੈਂ ਤੁਹਾਨੂੰ ਸੱਚਾਈ ਦੱਸ ਦਵਾਂ ਆਮ ਲੋਕਾਂ ਨੂੰ, ਜਿੰਨਾ ਮਸ਼ਹੂਰ ਦੁਸ਼ਹਿਰਾ ਤੇ ਉਨਾ ਹੀ ਜਿਹੜੇ ਉਹ ਕੀ ਕਹਿੰਦੇ ਪੰਜਾਬੀ ਦੇ ਵਿੱਚ ਬਦਨਾਮ ਸਾਡੇ ਇੱਥੇ ਦੇ ਲੀਡਰ ਨੇ। ਚਾਹੇ ਤੁਸੀਂ ਝਾੜੂ ਵਾਲਿਆਂ ਦੀ ਗੱਲ ਕਰ ਲਓ, ਚਾਹੇ ਤੁਸੀਂ ਕਾਂਗਰਸ ਵਾਲਿਆਂ ਦੀ ਗੱਲ ਕਰ ਲਓ, ਚਾਹੇ ਤੁਸੀਂ ਅਕਾਲੀ ਦਲ ਦੀ ਗੱਲ ਕਰ ਲਓ, ਚਾਹੇ ਤੁਸੀਂ ਭਾਜਪਾ ਦੀ ਗੱਲ ਕਰ ਲਓ, ਇੱਕ ਵੀ ਪਿਓ ਦਾ ਪੁੱਤ ਇਹਨਾਂ ਦੇ ਵਿੱਚੋਂ ਬੋਲਿਆ ਨਹੀਂ। ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਇਹ ਬਣਦੀ ਹੈ ਹੁਣ ਝਾੜੂ ਵਾਲਿਆਂ ਦੀ। ਮੈਂ ਤਾਂ ਮੁੱਖ ਮੰਤਰੀ bhagwant maan ਨੂੰ ਕਹਿਣਾ ਚਾਹਾਂਗਾ, ਤਾਂ ਛੱਡੋ, ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਮੈਨੂੰ ਸਵੇਰੇ ਫੋਨ ਆਉਂਦਾ ਜੀ 8:30 8:45 ਵਜੇ, ਵਾਰਡ ਨੰਬਰ 49 ਦੇ ਵਿੱਚੋਂ ਫੋਨ ਆਇਆ। ਕੋਈ ਭਾਈ ਸਾਹਿਬ ਨੇ ਆਪਣਾ ਨਾਮ ਜੀਵਨ ਸਿੰਘ ਦੱਸਿਆ ਸੀਗਾ, ਜੀਵਨ ਸਿੰਘ ਕਿ ਜੀਵਨ ਕੁਮਾਰ, ਮੈਨੂੰ ਨਹੀਂ ਪਤਾ ਕੀ ਉਹਨਾਂ ਦਾ ਪ੍ਰੋਪਰ ਨਾਮ ਸੀਗਾ। ਉਹ ਕਹਿੰਦਾ, ਚੇਤਨ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ ਤੱਕ ਕਹਿੰਦੇ ਇਲੈਕਸ਼ਨ ਹੁੰਦਾ ਉਦੋਂ ਤਾਂ ਇਲੈਕਸ਼ਨ ਇੰਡੀਆ ਕਮਿਸ਼ਨ ਵੀ ਕਹਿ ਦਿੰਦਾ ਵਾ ਕਿ ਤੁਸੀਂ ਵੋਟਾਂ ਦੀ ਰਾਜਨੀਤੀ ਦੇ ਵਿੱਚ ਭਾਗ ਲਓ। ਕਹਿੰਦਾ ਡੀਸੀ ਵੀ ਤੁਹਾਨੂੰ ਮੀਡੀਆ ਨੂੰ ਬੁਲਾ ਕੇ ਬੋਲ ਦਿੰਦੇ ਨੇ ਕਿ ਭਾਈ ਵੋਟ ਤੁਸੀਂ ਆਪੇ ਜ਼ਰੂਰ ਪਾਓ, ਤੁਸੀਂ ਵਰਤੋਂ ਕਰੋ, ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਆ। ਕਹਿੰਦਾ ਜਿੰਨੇ ਸਾਡੇ ਨਿਕੰਮੇ ਲੀਡਰ ਆ ਉਦੋਂ ਵੱਡੇ ਵੱਡੇ ਵਾਅਦੇ ਕਰਦੇ ਨੇ, ਤਾਂ ਕਹਿੰਦਾ ਅਸੀਂ ਬਾਅਦ ਵਿੱਚ ਸਿਰ ਕਿਹਦੀ ਕੰਧ 'ਤੇ ਜਾ ਕੇ ਮਾਰੀਏ? ਨਾ ਲੀਡਰ ਸੁਣਦੇ ਨੇ, ਨਾ ਅਫਸਰ ਸੁਣਦੇ ਨੇ। ਕਹਿੰਦੇ ਕਿਹ ਤੋਂ ਆਪਾਂ ਜਾ ਕੇ ਆਪਣਾ ਗੁੱਸਾ ਗਿਲਾ ਜਿਹੜਾ ਉਹ ਜ਼ਾਹਰ ਕਰੀਏ ਕਿ ਅੱਜ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ। ਅਨਿਕੇਤ ਜੀ, ਤੁਸੀਂ ਗੱਲ ਕਹੀ ਕਿ ਮਹਾਰਾਜ ਦੇ ਸਰੂਪ ਘੁੰਮਣਗੇ ਭਗਵਾਨ ਹਨੂਮਾਨ ਜੀ ਦੇ, ਇਹ ਇਕੱਲਾ ਜਿਹੜੇ ਇਹ ਤਸਵੀਰਾਂ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਨਾਲ ਦੀਆਂ ਨੇ ਜੀ। ਆਜੋ ਬਾਈ ਜੀ। ਇਸ ਤੋਂ ਇਲਾਵਾ ਆਪਾਂ ਜਿੰਨੇ ਇਹਨਾਂ ਦੇ ਮੇਨ ਪੁਆਇੰਟ ਹੈ ਕੂੜੇ ਦੇ, ਆਪਾਂ ਹੁਸ਼ਿਆਰਪੁਰ ਸਤਹਿਰੀ ਰੋਡ ਦੀ ਗੱਲ ਕਰ ਲਈਏ, ਸ਼ਿਮਲਾ ਪਹਾੜੀ ਦੀ ਗੱਲ ਕਰ ਲਈਏ, ਆਪਾਂ ਕੋਆਪਰੇਟਿਵ ਬੈਂਕ ਦੀ ਗੱਲ ਕਰ ਲਈਏ, ਹੋਰ ਦੁਸ਼ਹਿਰਾ ਗਰਾਊਂਡ ਦੇ ਲਾਗੇ ਗੱਲ ਕਰ ਲਈਏ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਪੁਆਇੰਟ ਨੇ ਜਿੱਥੇ ਕੂੜਾ ਇਸ ਵਕਤ ਵੱਡੀ ਮਾਤਰਾ ਦੇ ਵਿੱਚ ਪਿਆ ਹੋਇਆ।
ਸ਼ਿਮਲਾ ਪਹਾੜੀ ਦੀ ਗੱਲ ਕਰ ਲਈਏ,
ਇਹ ਕੂੜਾ ਸੜਕਾਂ ਤੇ ਨਹੀਂ ਪਿਆ ਹੋਇਆ, ਇਹ ਕੂੜਾ ਲੀਡਰਾਂ ਦੀ ਸੋਚ ਤੇ ਪਿਆ ਹੋਇਆ। ਇਹ ਉਹੀ ਬ੍ਰਹਮ ਸ਼ੰਕਰ ਜਿੰਪਾ, ਮੈਂ ਪੁੱਛਣਾ ਚਾਹੁੰਦਾ ਬ੍ਰਹਮ ਸ਼ੰਕਰ ਜਿੰਪੇ ਨੂੰ ਕਿ ਤੁਸੀਂ ਉਹੀ MLA ਸਾਹਿਬ ਹੋ ਜਿਹੜੇ ਕਾਂਗਰਸ ਵੇਲੇ ਤੁਸੀਂ ਤਖਤੀਆਂ ਲਾਉਂਦੇ ਸੀ ਪੰਜਾਬ ਸਰਕਾਰ ਮੁਰਦਾਬਾਦ? ਅੱਜ ਆਮ ਨਾਗਰਿਕ ਹੋਣ ਦੇ ਨਾਤੇ ਮੈਂ ਵੀ ਕਹਿ ਦਿੰਦਾ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਮੁਰਦਾਬਾਦ। ਬਤੌਰ ਪੱਤਰਕਾਰ ਨਹੀਂ, ਕਈ ਇਹਨਾਂ ਦੀਆਂ ਭੇਡਾਂ ਕਹਿ ਦੇਣਗੀਆਂ ਤੇ ਝਾੜੂ ਵਾਲਿਆਂ ਦੀਆਂ ਕਿ ਇਹ ਤਾਂ ਪੱਤਰਕਾਰ, ਇਹ ਤਾਂ ਕੰਮ ਹੀ ਝਾੜੂ ਵਾਲਿਆਂ ਦੇ ਖਿਲਾਫ ਬੋਲਣਾ। ਭਾਈ ਮੈਂ ਬੋਲਦਾ ਸਬੂਤਾਂ ਦੇ ਆਧਾਰ ਤੇ ਬੋਲਦਾ, ਤੁਸੀਂ ਆਜੋ ਇੱਥੇ ਕਰ ਲਓ ਗੱਲਬਾਤ ਮੇਰੇ ਨਾਲ ਆ ਕੇ। ਝਾੜੂ ਵਾਲਿਆਂ ਦੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ, ਦਮ ਆ ਤੁਹਾਡੇ 'ਚ, ਆਜੋ। ਮਤਲਬ ਕਿ ਕਰਨਾ ਕਰਾਣਾ ਕੁਛ ਨਹੀਂ, ਹਰ ਵੇਲੇ ਲਾਈਵ ਰਹਿਣ ਦਾ ਸ਼ੌਕੀਨ ਆ ਸਾਡਾ MLA ਸਾਹਿਬ। ਹੁਣ ਵੀ ਦੇਖ ਲਓ ਲਾਈਵ ਕਿਤੇ ਨਾ ਕਿਤੇ 2 ਘੰਟੇ ਪਹਿਲਾਂ ਹੋਏ ਹੋਣੇ ਜਾਂ ਹੁਣ ਹੋਏ ਹੋਣੇ ਕਿਤੇ। ਅੱਜ ਤਾਂ ਖਰੇ ਸ਼ਾਸਨ ਚੱਲਦਾ ਪਿਆ ਦੁਬਾਰਾ, ਸ਼ਾਸਨ ਖਤਮ ਹੋਣ ਦੀ ਦੇਰ ਆ। ਚੰਡੀਗੜ੍ਹ ਵਾਸਤੇ ਕੋਈ ਨਾ ਕੋਈ ਜਦੋਂ ਤੁਰਨਾ ਵਾ ਉਹ ਲੱਗ ਜਾਣਾ ਪਤਾ ਅੱਜ ਫਲਾਂਦੇ ਤੇ ਜਗਰਾਤਾ, ਅੱਜ ਫਲਾਂਦੇ ਮੁਹੱਲੇ ਦੇ ਵਿੱਚ ਚੌਂਕੀ ਆ, ਉੱਥੇ ਪਹੁੰਚ ਕੇ ਲਾਈਵ ਹੋ ਜਾਣਾ। ਨੱਚ ਲਿਆ, ਟੱਪ ਲਿਆ, ਇਸ ਕੰਮਾਂ ਤੁਹਾਨੂੰ ਜਗਰਾਤਿਆਂ ਤੇ ਨੱਚਣ ਲਈ ਨਹੀਂ ਲੋਕ ਇਹ ਜਿੰਪਾ ਜੀ ਤੁਹਾਨੂੰ ਲੋਕਾਂ ਨੇ ਚੁਣਿਆ, ਤੁਹਾਨੂੰ ਲੋਕਾਂ ਨੇ ਚੁਣਿਆ ਸ਼ਹਿਰ ਦਾ ਵਿਕਾਸ ਕਰਵਾਉਣ ਦੇ ਲਈ। ਬੇੜਾ ਗਰਕ ਕਰਕੇ ਰੱਖਿਆ ਹੋਇਆ ਸ਼ਹਿਰ ਦਾ, ਪਿਛਲੇ 12-13 ਦਿਨ ਹੋ ਗਏ ਜੀ। ਘੁੱਗੂ ਬਣਿਆ ਹੋਇਆ ਇੱਥੋਂ ਦੇ ਜਿਹੜੇ ਕੈਬਨਿਟ ਮੰਤਰੀ dr ravjot ਨੇ, ਜਿਨ੍ਹਾਂ ਦੀ ਮਹੱਤਵਪੂਰਨ ਭੂਮਿਕਾ ਬਣਦੀ ਆ। ਆ ਪਰਸੋਂ ਜਿਹੀ ਇੱਕ ਬ੍ਰਹਮ ਸ਼ੰਕਰ ਜਿੰਪਾ ਹੋਣਾ ਦੀ ਵੀਡੀਓ ਵਾਇਰਲ ਹੁੰਦੀ ਸੀਗੀ, ਇੱਕ ਪੱਤਰਕਾਰ ਆ 4 ਸਾਲਾਂ ਤੋਂ ਪੱਤਰਕਾਰੀ ਕਰਦਾ, ਉਹਨੂੰ ਮੈਂ ਹੀ ਦੀਦਾ, ਪਤਾ ਨਹੀਂ ਕਿਹੜੇ ਪੱਤਰਕਾਰ ਨੂੰ ਕਹਿੰਦੇ ਸੀਗੇ, ਜਾਂ ਤਾਂ ਪਤਾ ਨਹੀਂ ਨਾਮ ਲੈਣ ਤੋਂ ਡਰਦੇ ਨੇ ਸਾਡੇ MLA ਸਾਹਿਬ। ਘੱਟੋ ਘੱਟ ਨਾਮ ਲੈ ਕੇ ਬੋਲਿਆ ਕਰੋ, ਅਗਲੇ ਪੱਤਰਕਾਰ ਨੂੰ ਵੀ ਪਤਾ ਲੱਗੇ ਕਿਹਨੂੰ ਤੁਸੀਂ ਕਹਿੰਦੇ ਹੋ, ਹੈ ਨਾ ਜੀ। ਸਫਾਈ ਦੇ ਹਾਲਾਤ ਕੁੱਲ ਮਿਲਾ ਕੇ ਜ਼ੀਰੋ ਆ ਅਨਿਕੇਤ ਜੀ। ਇਹ ਕੂੜਾ ਸੜਕਾਂ ਤੇ ਨਹੀਂ, ਇਹ ਲੀਡਰਾਂ ਦੀ ਅਫਸਰਾਂ ਦੀ ਸੋਚ ਤੇ ਕੂੜਾ ਪਿਆ ਹੋਇਆ। ਸਭ ਤੋਂ ਵੱਡੀ ਗੱਲ ਜੀ।
ਜੀ, ਮੈਂ ਇਹ ਵੀ ਪੁੱਛਣਾ ਚਾਹ ਰਿਹਾ ਸੀ ਕਿ ਜਿਵੇਂ ਕਿ ਸੁੰਦਰ ਸ਼ਾਮ ਅਰੋੜਾ ਜੀ ਨੇ, ਉਹਨਾਂ ਵੱਲੋਂ ਵੀ ਉਹਨਾਂ ਦਾ ਕਾਫੀ ਵਿਰੋਧ ਕੀਤਾ ਜਾਂਦਾ ਸੀ ਜਿੰਪਾ ਜੀ ਵੱਲੋਂ ਜਦੋਂ ਉਹ ਕੈਬਨਿਟ ਮੰਤਰੀ ਵੀ ਸੀ, ਪਰ ਹੁਣ ਆਪੋਜੀਸ਼ਨ ਪਾਰਟੀ ਵੱਲੋਂ ਕੋਈ ਵੀ ਜਿਹੜਾ ਕਿ ਇੱਕ ਕਹਿ ਲਈਏ, ਕੋਈ ਵੀ ਮੈਂ ਕਹਿ ਸਕਦਾ ਵਾਂ, ਕੋਈ ਵੀ ਇੱਕ ਗੱਲਬਾਤ ਹੀ ਨਹੀਂ ਕੀਤੀ ਜਾ ਰਹੀ, ਚੱਕਿਆ ਹੀ ਨਹੀਂ ਜਾ ਰਿਹਾ ਇਸ ਚੀਜ਼ ਨੂੰ। ਇੰਨਾ ਗੰਦ ਪਿਆ ਹੋਇਆ ਹੈ, ਇੰਨਾ ਪ੍ਰਸਿੱਧ ਦੁਸ਼ਹਿਰਾ ਹੈ ਜੀ ਹੁਸ਼ਿਆਰਪੁਰ ਸ਼ਹਿਰ ਦਾ।
ਦੇਖੋ, ਤੁਸੀਂ ਓਪੋਜੀਸ਼ਨ ਲੀਡਰਾਂ ਦੀ ਗੱਲ ਕੀਤੀ ਆ, ਓਪੋਜੀਸ਼ਨ ਲੀਡਰਾਂ ਦੀ ਅਨਿਕੇਤ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ। ਇਹ ਕਹਿੰਦੇ ਨੇ ਕਿ ਭਾਈ ਅਸੀਂ ਨਹੀਂ ਬੋਲਣਾ। ਇਹਨਾਂ ਦੀ ਜੋ ਸੋਚ ਹੁੰਦੀ ਆ, ਮੈਂ ਤੁਹਾਨੂੰ ਉਹ ਦੱਸ ਰਿਹਾ, ਇਹਨਾਂ ਦੀ ਜੋ ਸੋਚ ਹੁੰਦੀ ਆ ਕਿ ਜਿੰਨਾ ਸਰਕਾਰ ਦਾ ਜਲੂਸ ਨਿਕਲੇ ਉਨਾ ਵਧੀਆ, ਐਨ ਮੌਕੇ ਤੇ ਆ ਜਾਣਗੇ ਜਦੋਂ 25 ਤੀਹ 50 ਦਿਨ ਹੋ ਜਾਊਗੇ ਹੜਤਾਲ ਨੂੰ। ਕਾਂਗਰਸ ਵੇਲੇ ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ 52 ਦਿਨ ਹੜਤਾਲ ਚੱਲੀ ਸੀ। ਉਦੋਂ ਵੀ HoshiarpurNews ਚੇਤਨ ਕਸ਼ਅਪ ਇਦਾਂ ਹੀ ਨਾ ਲੀਡਰਾਂ ਦਾ ਜਲੂਸ ਕੱਢਦਾ ਸੀ ਜਿੱਦਾਂ ਅੱਜ ਆਪਾਂ ਕੱਢ ਰਹੇ ਆ ਜੀ। ਤਾਂ ਹੀ ਇਹ ਚੁੱਭਦਾ ਲੀਡਰਾਂ ਦੇ ਅੱਖਾਂ ਦੇ ਵਿੱਚ ਚੇਤਨ ਕਸ਼ਅਪ ਤੇ HoshiarpurNews ਦਾ ਜਿਹੜਾ ਅਦਾਰਾ ਰੜਕਦਾ ਹੈ ਜੀ। ਰੜਕੀ ਜਾਵੇ, ਸਾਨੂੰ ਨਹੀਂ ਕਿਸੇ ਦੀ ਪਰਵਾਹ, ਲੀਡਰ ਲੂਡਰ ਦੀ ਅੱਜ ਤੱਕ ਪਰਵਾਹ ਮਾਰੀ ਨਹੀਂ ਸੁੱਖ ਨਾਲ, ਕਿਉਂਕਿ ਸਾਨੂੰ public ਸਪੋਰਟ ਹੈ। ਇੱਕ ਗੱਲ ਮੈਂ ਕਹਿੰਦਾ ਹੁੰਦਾ, ਮੀਡੀਆ ਚੈਨਲ ਉਦੋਂ ਤੱਕ ਹੀ ਚੱਲੂਗਾ ਜਦੋਂ ਤੱਕ ਆਮ ਲੋਕ ਦੇਖਣਗੇ। ਸਾਡੀ ਸ਼ਕਤੀ ਆ ਉਹ ਆਮ ਲੋਕ ਹੈ, ਆਮ ਲੋਕ ਸਾਨੂੰ ਦੇਖਦੇ ਆ। ਰਹੀ ਗੱਲ ਹੁਣ ਤੁਸੀਂ ਲੀਡਰਾਂ ਦੀ ਗੱਲ ਕੀਤੀ ਆ ਜੀ, ਇੱਥੇ ਸ਼੍ਰੋਮਣੀ ਅਕਾਲੀ ਦਲ ਵੀ ਆ, ਇੱਥੇ ਭਾਰਤੀ ਜਨਤਾ ਪਾਰਟੀ ਵੀ ਆ, ਇੱਥੇ ਕਾਂਗਰਸ ਪਾਰਟੀ ਵੀ ਆ। ਦੇਖੋ, ਭਾਜਪਾ ਦੀ ਗੱਲ ਕਰ ਲਈਏ ਆਪਾਂ, ਅਕਾਲੀ ਦਲ ਦੀ ਗੱਲ ਕਰ ਲਈਏ, ਇਹ ਕੋਈ ਬਹੁਤੇ ਸਟਰੋਂਗ ਨਹੀਂ ਹੈਗੇ ਹੁਸ਼ਿਆਰਪੁਰ ਦੇ ਵਿੱਚ। ਲੋਕ ਇੱਕ ਗੱਲ ਕਹਿੰਦੇ ਆ ਕਿ ਕਾਂਗਰਸ ਸੁੰਦਰ ਸ਼ਾਮ ਅਰੋੜੇ ਦਾ ਵਜੂਦ ਆ ਜਿਹੜਾ ਉਹ ਅੱਜ ਮਜ਼ਬੂਤ ਆ, ਪਰ ਸੁੰਦਰ ਸ਼ਾਮ ਅਰੋੜਾ ਵੀ ਜ਼ੀਰੋ ਇਸ ਵਕਤ, ਪਤਾ ਨਹੀਂ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਜੀ।
ਕਾਂਗਰਸ, ਕਿਉਂਕਿ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਬਾਅਦ ਚ ਕੀਤਾ ਜਾਵੇਗਾ ਉਹਨਾਂ ਵੱਲੋਂ ਵਿਰੋਧ, ਪਰ ਸਮਾਂ ਤਾਂ ਹੋਣਾ, ਕਿਉਂਕਿ ਦੁਸ਼ਹਿਰੇ ਦੀ ਗੱਲ ਕਰੀਏ ਮੇਨ festival ਸੀਜ਼ਨ ਹੈ, 2-4 ਜ਼ਿਲ੍ਹਿਆਂ ਦਾ ਨਹੀਂ, ਪੂਰੇ ਪੰਜਾਬ ਦਾ ਨਹੀਂ, ਉੱਤਰੀ ਭਾਰਤ ਦਾ ਮਸ਼ਹੂਰ ਤਿਉਹਾਰ ਮੰਨਿਆ ਗਿਆ ਹੈ ਜੀ ਹੁਸ਼ਿਆਰਪੁਰ ਦਾ।
ਮੈਂ ਬਿਲਕੁਲ ਉਹੀ ਗੱਲ ਕਹਿ ਰਿਹਾ ਜੀ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਹੁਸ਼ਿਆਰਪੁਰ ਦੇ ਵਿੱਚ ਜ਼ੀਰੋ ਆ। ਸੁੰਦਰ ਸ਼ਾਮ ਅਰੋੜਾ ਕਾਂਗਰਸ ਦਾ ਗੜ੍ਹ ਇੱਥੇ ਮਜ਼ਬੂਤ ਆ, ਪਰ ਸੁੰਦਰ ਸ਼ਾਮ ਅਰੋੜਾ ਵੀ ਪਤਾ ਨਹੀਂ ਕੀ ਸੋਚਦੇ ਨੇ। ਤਾਂ ਮੈਂ ਤਾਂ ਅਰੋੜਾ ਸਾਹਿਬ ਨੂੰ ਕਹਿਣਾ ਚਾਹਾਂਗਾ, ਜੇ ਤੁਸੀਂ ਇਹ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ, ਕਿ ਤੁਹਾਨੂੰ 27 ਦੇ ਵਿੱਚ ਵੋਟਾਂ ਪੈ ਜਾਣਗੀਆਂ, ਚਲੋ ਠੀਕ ਹੈ, ਮਾਤਾ ਲక్ష్ਮੀ ਦੀ ਵੀ ਅਪਾਰ ਕਿਰਪਾ ਉਹਨਾਂ ਤੇ। ਜੇ ਤੁਸੀਂ ਸੋਚਦੇ ਹੋ ਕਿ ਮੈਂ ਪੈਸੇ ਤੇ ਬਲਬੂਤੇ ਤੇ ਜਿੱਤ ਜਾਵਾਂਗਾ, ਤੇ ਭੁਲੇਖਾ ਆਪਣਾ ਅਰੋੜਾ ਜੀ ਇਹ ਕੱਢ ਦਿਓ, ਉੱਠ ਜਾਓ। ਅੱਜ ਤੱਕ ਅਨੇਕਾਂ ਮੁੱਦੇ ਹੋ ਗਏ ਆ ਹੁਸ਼ਿਆਰਪੁਰ ਦੇ ਵਿੱਚ, ਇੱਕ ਮੁੱਦੇ ਤੇ ਸੁੰਦਰ ਸ਼ਾਮ ਅਰੋੜਾ ਨੇ ਕਦੀ ਆਪਣੀ ਜ਼ੁਬਾਨ ਨਹੀਂ ਖੋਲੀ। ਕੀ ਗੱਲ? ਜਦੋਂ ਸਿਰਫ ਤੁਸੀਂ ਵੋਟਾਂ ਲੈਣ ਨੂੰ ਹੀ ਆ, ਜਦੋਂ 27 ਆ ਜਾਣੀ ਆ, 4 ਕੁ ਮਹੀਨੇ ਰਹਿ ਜਾਣੇ ਆ, ਇਹਨਾਂ ਦੇ ਲੋਕਾਂ ਦੇ ਗੋਡੇ ਫੜਦੇ ਫਿਰਨਾ ਪਿੱਛੇ ਕਾਂਗਰਸ ਵਾਲਿਆਂ ਨੇ, ਝਾੜੂ ਬੀਜੇਪੀ ਵਾਲਿਆਂ ਨੇ, ਅਕਾਲੀ ਦਲ ਵਾਲਿਆਂ ਨੇ। ਇਸ ਕਰਕੇ ਸੁੰਦਰ ਸ਼ਾਮ ਅਰੋੜਾ ਕਾਂਗਰਸ ਪਾਰਟੀ ਦੀ ਵੀ ਮਹੱਤਵਪੂਰਨ ਭੂਮਿਕਾ ਬਣਦੀ ਆ। ਇੱਕ ਕਾਂਗਰਸ ਦੇ ਲੀਡਰ ਦੇ ਨਾਲ ਗੱਲ ਹੋਈ, ਉਹ ਕਹਿੰਦਾ ਅਸੀਂ ਤਾਂ ਆਪ ਦੁਖੀਆਂ, ਕੁਝ ਬੋਲਦੇ ਹੀ ਨਹੀਂ ਯਾਰ ਇਹ, ਨਾ ਇਹਨਾਂ ਦਾ ਕਹਿੰਦਾ ਸਾਡਾ ਜ਼ਿਲ੍ਹਾ ਪ੍ਰਧਾਨ ਕੁਝ ਬੋਲਦਾ, ਨਾ ਸਾਡਾ ਹਲਕਾ ਇੰਚਾਰਜ ਕੁਝ ਬੋਲਦਾ, ਕਹਿੰਦਾ ਅਸੀਂ ਕਿੱਥੋਂ ਜਾ ਕੇ ਦੁਖੜਾ ਰੋਈਏ। ਮਤਲਬ ਕਿ ਕੁੱਲ ਮਿਲਾ ਕੇ ਇਹ ਸਰਕਾਰੀ ਨਿਕੰਮੇ ਆ ਜੀ। ਦੂਜਾ ਤੁਸੀਂ ਸਵਾਲ ਮੈਨੂੰ ਪੁੱਛ ਲਿਆ ਸੀਗਾ ਕਿ ਕਾਂਗਰਸ ਵੇਲੇ ਬ੍ਰਹਮ ਸ਼ੰਕਰ ਜਿੰਪਾ ਬਹੁਤ ਵਿਰੋਧ ਕਰਦੇ ਸੀ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਹੁਣ ਦੱਸ ਦਿਆਂ। ਕਾਂਗਰਸ ਦੀ ਸਰਕਾਰ ਹੁੰਦੀ ਆ, ਸੁੰਦਰ ਸ਼ਾਮ ਅਰੋੜਾ ਇੱਥੋਂ ਮੰਤਰੀ ਹੁੰਦੇ ਨੇ, ਤਾਂ ਆਮ ਆਦਮੀ ਪਾਰਟੀ ਆ ਝਾੜੂ ਵਾਲੇ ਪ੍ਰੋਟੈਸਟ ਲਿਖਦੇ ਨੇ ਡੀਏਵੀ ਕਾਲਜ ਦੇ ਸਾਹਮਣੇ ਜਿਹੜਾ ਡੰਪ ਆ, ਉੱਥੇ ਜਿੱਥੇ ਚੌਂਕ ਬਣਦਾ ਜੀ, ਇੱਕ ਰਹੀਮਪੁਰ ਮੰਡੀ ਵੱਲ ਨੂੰ ਸੜਕ ਚਲੇ ਜਾਂਦੀ ਹੈ, ਇੱਕ ਮਾਲਪੁਰ ਅੱਡੇ ਵੱਲ ਨੂੰ, ਇੱਕ ਚੰਡੀਗੜ੍ਹ ਰੋਡ ਵੱਲ ਨੂੰ ਹੈ ਨਾ ਜੀ, ਉੱਥੇ ਟੀ ਪੁਆਇੰਟ ਉਹ ਜਿਹੜਾ ਬਣਦਾ, ਚੌਰਾਹਾ ਨਹੀਂ ਹੈ, ਟੀ ਪੁਆਇੰਟ ਹੈ, ਮਾਫੀ ਚਾਹੁੰਦਾ। ਉੱਥੇ ਝਾੜੂ ਵਾਲਿਆਂ ਨੇ ਜੀ ਪ੍ਰੋਟੈਸਟ ਕੀਤਾ। ਕੱਲ ਪਰਸੋਂ ਦੀਆਂ ਫੇਰ ਫੋਟੋਆਂ ਵਾਇਰਲ ਹੋਣ ਲੱਗੀਆਂ ਨੇ। ਜਿੰਪਾ ਜੀ ਡੰਪ ਦੇ ਵਿੱਚ ਵੜਦੇ ਨੇ, ਉੱਥੇ ਤਖਤੀ ਲਾ ਦਿੰਦੇ ਨੇ ਪੰਜਾਬ ਸਰਕਾਰ ਮੁਰਦਾਬਾਦ। ਤਖਤੀ ਲਾਉਣ ਤੋਂ ਬਾਅਦ ਮੇਰੇ ਕੋਲ ਆਉਂਦੇ ਨੇ, ਮੇਰੇ ਮੂਹਰੇ ਐ ਹੱਥ ਜੋੜ ਕੇ ਖੜ ਜਾਂਦੇ ਨੇ, ਜਿੰਪਾ ਜੀ ਦੇਖ ਲਈਓ ਇੱਧਰ। ਕਹਿੰਦੇ ਚੇਤਨ ਜੀ ਇੱਕ ਬੇਨਤੀ ਕਰਨੀ ਆ, ਤੁਸੀਂ ਮੇਰੇ ਛੋਟੇ ਵੀਰ ਵੀ ਹੋ, ਤੁਹਾਡੇ ਫਾਦਰ ਸਾਹਿਬ ਮੇਰੇ ਬਹੁਤ ਵਧੀਆ ਜਾਣਕਾਰ ਨੇ, ਤੁਸੀਂ ਮੇਰੇ ਭਤੀਜੇ ਵੀ ਹੋ, ਜਿਹੜੀ ਮੇਰੀ ਬਾਈਟ ਹੁੰਦੀ ਆ ਨਾ, ਕਹਿੰਦੇ ਇਹ ਚੇਚੀ ਤੋਂ ਪਹਿਲਾਂ ਜੋੜ ਦਿਆ ਕਰੋ ਯਾਰ, ਕਹਿੰਦੇ ਮੈਂ ਸ਼ੇਅਰ ਕਰਨੀ ਹੁੰਦੀ ਆ। ਮੈਂ ਕਿਹਾ ਠੀਕ ਆ, ਤੁਸੀਂ ਹਲਕਾ ਇੰਚਾਰਜ ਹੋ, ਠੀਕ ਆ, ਐਸ ਪਰ ਆਪਾਂ ਰੂਲ ਗੱਲ ਕਰ ਲਈਏ, ਗਾਈਡਲਾਈਨ ਗੱਲ ਕਰ ਲਈਏ ਤਾਂ ਵੱਡੇ ਆਗੂ ਦੀ ਜਿਹੜੀ ਉਹ ਪਹਿਲਾਂ ਚੱਲਣੀ ਹੁੰਦੀ। ਆਹ ਦੇਖ ਲਓ ਹੁਣ ਪਿੱਛੇ ਇੱਕ ਇਹ ਅਵਾਰਾ ਢੱਠਾ ਜਿਹੜਾ ਇਹ ਪਸ਼ੂ ਹੈ, ਇੱਥੋਂ ਹੁਣ ਪਲਾਸਟਿਕ ਚੱਕ ਚੁੱਕ ਖਾ ਰਿਹਾ ਜੀ ਇਹ। ਤੁਸੀਂ ਕਦੋਂ ਤੋਂ ਦੇਖ ਰਹੇ ਹੋ ਪਲਾਸਟਿਕ ਦੇ ਲਿਫਾਫੇ ਨਿਕਲ ਰਿਹਾ ਜੀ। ਇਹ ਬਿਮਾਰੀਆਂ ਜੀ, ਕੈਂਸਰ ਆ, ਕੱਲ੍ਹ ਨੂੰ ਜਦੋਂ ਇਹ ਮਰਦੇ ਆ ਵਿਚਾਰੇ ਅਵਾਰਾ ਪਸ਼ੂ ਆ, ਇਹ ਵੀ ਇੱਕ ਨਕਾਮੀ ਆ ਜੀ। ਇਹ ਪਸ਼ੂ ਬਿਰਤੀ ਨਹੀਂ ਹੈਗੀ, ਇਹ ਲੀਡਰਾਂ ਦੀ ਸੋਚ ਪਸ਼ੂ ਬਿਰਤੀ ਵਾਲੀ ਹੋ ਗਈ ਆ ਜੀ।
ਹੁਣ ਤਾਂ ਜੀ ਥਾਂ ਥਾਂ ਤੇ ਕੂੜੇ ਨੇ, ਪਸ਼ੂ ਨੇ, ਐਵੇਂ ਇੱਥੇ ਆ ਰਹੇ ਪਏ ਨੇ, ਤਾਂ ਜੇ ਕੋਈ ਨੁਕਸਾਨ ਹੋ ਜਾਂਦਾ ਇੱਕਦਮ ਹੀ, ਕਿਉਂਕਿ ਕਿਸੇ ਨੂੰ ਦੱਸ ਕੇ ਤਾਂ ਇਹ ਰੋਡ ਮੂਹਰੇ ਆਉਣਗੇ ਨਹੀਂ ਜੀ, ਜੇ ਕੋਈ ਹਾਦਸਾ ਵਾਪਰਦਾ ਉਸ ਦਾ ਜ਼ਿੰਮੇਵਾਰੀ ਕੌਣ ਚੱਕਦਾ ਹੈ ਜੀ ਫਿਰ?
ਇਹ ਬਿਲਕੁਲ, ਮੈਂ ਪਹਿਲਾਂ ਆਪਣਾ ਪਿਛਲਾ ਸਵਾਲ ਮੁਕੰਮਲ ਕਰ ਲਿਆ। ਤਾਂ ਉੱਥੇ ਬ੍ਰਹਮ ਸ਼ੰਕਰ ਸੁੰਦਰ ਆਪਣੇ ਜਿੰਪਾ ਜੀ ਪ੍ਰੋਟੈਸਟ ਕਰਦੇ ਨੇ, ਤਾਂ ਮੈਨੂੰ ਇਹ ਗੱਲ ਕਹਿੰਦੇ ਨੇ, ਮੈਂ ਕਿਹਾ ਠੀਕ ਹੈ ਜੀ। ਉਸ ਤੋਂ ਬਾਅਦ ਅੱਜ ਕੀ ਹਾਲਾਤ ਆ?
ਮੈਂ ਜਿੰਪਾ ਜੀ ਨੂੰ ਪੁੱਛਣਾ ਚਾਹੁੰਦਾ, ਅੱਜ ਤੁਸੀਂ ਕੀ ਸਵਾਰਤਾ ਹੁਸ਼ਿਆਰਪੁਰ ਦਾ? ਦੱਸੋ ਤਾਂ ਸਹੀ ਕੋਈ ਆ ਕੇ ਉਂਗਲਾਂ ਤੇ ਦੋ ਚਾਰ ਕੰਮ ਤਾਂ ਗਿਣਾਓ। ਸਵਾਏ ਉਦਘਾਟਨਾਂ ਤੋਂ, ਸਵਾਏ ਜਗਰਾਤਿਆਂ ਤੇ ਜਾ ਕੇ ਨੱਚਣ ਤੋਂ, ਹੋਰ ਕੁਝ ਕੀਤਾ ਤਾਂ ਮੈਨੂੰ ਬ੍ਰਹਮ ਸ਼ੰਕਰ ਜਿੰਪਾ ਜੀ ਦੱਸ ਦੇਣ। ਗੱਲਾਂ ਫੇਰ ਬਹੁਤ ਚੁੱਭਣੀਆਂ ਇਹਨਾਂ ਨੂੰ, ਚੁੱਭੀ ਜਾਣ, ਪਰਵਾਹ ਕਿਸੇ ਦੀ ਨਹੀਂ ਹੋ, ਕਿਉਂਕਿ ਮੀਡੀਆ ਲੋਕਾਂ ਦਾ ਹੁੰਦਾ। ਜਦੋਂ ਤੱਕ ਮੀਡੀਆ ਨੂੰ ਲੋਕ ਦੇਖਣਗੇ, ਮੀਡੀਆ ਚੱਲੂਗਾ। ਦੂਜੀ ਤੁਸੀਂ ਗੱਲ ਕੀਤੀ ਹੈ ਜੀ ਅਵਾਰਾ ਪਸ਼ੂਆਂ ਦੀ। ਕਾਂਗਰਸ ਦੇ ਵੇਲੇ ਇੱਕ ਨੌਜਵਾਨ ਮੁੰਡਾ ਮਾਡਲ ਟਾਊਨ ਦਾ ਸੀਗਾ, ਉਹ ਵਿਚਾਰਾ ਉਹ ਅਵਾਰਾ ਸਾੜ ਨੂੰ ਟੱਕਰ ਮਾਰਤੀ, ਉਹ ਮਰ ਗਿਆ। ਸੁੰਦਰ ਸ਼ਾਮ ਅਰੋੜਾ ਉਸ ਵਕਤ ਦੀ ਤਤਕਾਲੀ ਡਿਪਟੀ ਕਮਿਸ਼ਨਰ ਉਹ ਮੈਡਮ ਹੁੰਦੇ ਸੀਗੇ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਤਾਂ ਉਹਨਾਂ ਨੂੰ ਲੈ ਕੇ ਉੱਥੇ ਉਹ ਪਹੁੰਚ ਜਾਂਦੇ ਨੇ 2 ਲੱਖ ਦਾ ਚੈੱਕ ਲੈ ਕੇ। ਉਹ ਮੁੰਡੇ ਦੇ ਘਰ ਵਾਲਿਆਂ ਨੇ ਉਸ ਵਕਤ ਤੋਂ ਮਨਾ ਕਰ ਦਿੱਤਾ ਸੀਗਾ ਚੈੱਕ ਲੈਣ ਤੋਂ। ਤੁਸੀਂ ਦੇਖੋ, ਜਿਹੜੇ ਘਰ ਦਾ ਜੀ ਚਲਾ ਗਿਆ, ਛੋਟੇ ਬੱਚੇ ਛੱਡ ਗਿਆ, ਕਿ 2 ਲੱਖ ਨਾਲ ਜ਼ਿੰਦਗੀ ਪਾਲ ਲਊ? ਇਸ ਕਰਕੇ ਕੁੱਲ ਮਿਲਾ ਕੇ ਨਿਕੰਮੇ ਲੀਡਰ ਆ, ਇਹਨਾਂ ਨੂੰ ਥੋੜੀ ਬਹੁਤੀ ਸ਼ਰਮ ਜ਼ਰੂਰ ਕਰਨੀ ਚਾਹੀਦੀ। ਅੱਜ ਹੁਸ਼ਿਆਰਪੁਰ ਦਾ ਹਾਲ ਕੀ ਹੋਇਆ? ਮੈਂ ਲੋਕਾਂ ਨੂੰ ਵੀ ਕਹਾਂਗਾ ਕਿ ਨਿਕਲਿਆ ਕਰੋ। ਸਵੇਰ ਦੇ ਦੋ ਚਾਰ ਫੋਨ ਮੈਨੂੰ ਵੀ ਆ ਗਏ ਆ, ਭਾਜੀ ਤੁਸੀਂ ਬੋਲੋ, ਅਸੀਂ ਨਹੀਂ ਮੋਹਰੇ ਆਉਣਾ ਚਾਹੁੰਦੇ ਯਾਰ, ਇੱਦਾਂ ਉੱਦਾਂ। ਭਰਾਵਾ, ਦੂਜਿਆਂ ਦੇ ਮੋਢਿਆਂ ਤੇ ਰੱਖ ਕੇ ਨਾ ਚਲਾਇਆ ਕਰੋ। ਮੈਂ ਵੀ ਕਿਸੇ ਮਾਪਿਓ ਦਾ ਪੁੱਤ ਆ, ਮੇਰੇ ਵੀ ਘਰਦੇ ਨੇ, ਵਿਆਹ ਸੁੱਖ ਸੁੱਖ ਨਾਲ ਹੁਣ ਤਾਂ ਵਿਆਹ ਵੀ ਹੋ ਗਿਆ, ਜ਼ਿੰਮੇਵਾਰੀ ਵੱਡੀ ਆ ਜੀ, ਵੱਧ ਗਈ ਆ ਪਰਿਵਾਰ ਪ੍ਰਤੀ ਮੇਰੀ ਆਪਣੀ ਵੀ।
ਪਰਿਵਾਰ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਰੱਬ ਦਾ ਵਾਸਤਾ, ਮੈਨੂੰ ਫੂਕਾਂ ਨਾ ਛਕਾਇਆ ਕਰੋ, ਮੋਢਿਆਂ ਤੇ ਰੱਖ ਕੇ ਨਾ ਚਲਾਇਆ ਕਰੋ, ਦਮ ਰੱਖੋ, ਮੋਹਰੇ ਆ ਕੇ ਬੋਲੋ। ਇਹ ਮੇਰਾ ਇਕੱਲੇ ਦਾ ਮਸਲਾ ਨਹੀਂ ਹੈਗਾ। ਇਸ ਕਰਕੇ ਸਾਰੇ ਸਾਹਮਣੇ ਆ ਕੇ ਜ਼ਰੂਰ ਬੋਲਿਆ ਕਰੋ। ਤੇ ਸ਼ਰਮ ਚਾਹੀਦੀ ਹੈ ਇਹਨਾਂ ਲੀਡਰਾਂ ਨੂੰ ਕਿ ਹੁਣ ਸਾਡੇ ਕੂੜੇ ਤੋਂ ਭਗਵਾਨ ਹਨੂਮਾਨ ਜੀ ਦੇ ਸਰੂਪ ਗੁਜ਼ਰਨਗੇ ਸਵੇਰੇ, ਯਾਨੀ ਕਿ ਜੀ ਸਵੇਰ 4-5 ਵਜੇ ਤੋਂ ਕੱਲ ਰੌਣਕਾਂ ਸ਼ੁਰੂ ਹੋ ਜਾਣੀਆਂ, 2 ਤਰੀਕ ਨੂੰ ਸ਼ਾਮ ਤੱਕ ਰਹਿਣੀ ਆ ਜੀ ਇਹ, ਜਦ ਤੱਕ ਦੁਸਹਿਰਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੀਡਰ ਜਵਾਬ ਦੇ ਦੇਣ ਹੁਣ। ਹੁਸ਼ਿਆਰਪੁਰ ਨੂੰ ਮਿੰਨੀ ਕਾਸ਼ੀ ਅਸੀਂ ਕਹਿੰਦੇ ਆ, ਪਰ ਮੈਂ ਹੁਣ ਹੁਸ਼ਿਆਰਪੁਰ ਦਾ ਨਾਮ ਇੱਕ ਰੱਖ ਦਿਆਂ, ਜਿੱਦਾਂ ਦੇ ਇੱਥੇ ਕੂੜੇ ਦੇ ਢੇਰ ਡੰਪ ਥਾਂ ਥਾਂ ਤੇ ਹੁਣ ਲੱਗੇ ਹੋਏ ਨੇ, ਇਹ ਹੁਸ਼ਿਆਰਪੁਰ ਸ਼ਹਿਰ ਨੇ। ਹੁਸ਼ਿਆਰਪੁਰ ਦਾ ਨਾਂ ਜਿੰਪਾ ਜੀ ਬਦਲ ਕੇ ਨਾ ਕਾਗਜ਼ਾਂ 'ਚ ਕੂੜਾ LAND ਰੱਖ ਦਿਓ ਤੁਸੀਂ। ਇਸ ਤਰ੍ਹਾਂ ਦੇ ਇੱਥੇ ਯਾਨੀ ਕਿ ਜੀ ਹਾਲਾਤ ਪੈਦਾ ਹੋ ਗਏ ਨੇ ਜੀ।
ਕਿਉਂਕਿ ਜੇ ਉਹੀ ਸਫਾਈ ਕਰਮਚਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜ਼ਰੂਰ ਆਪਣਾ ਫਰਜ਼ ਨਿਭਾਇਆ ਗਿਆ ਸੀ, ਰਾਮ ਬਰਾਤ ਦੇ ਉੱਤੇ ਸਫਾਈ ਕੀਤੀ ਗਈ ਸੀ ਜਿਹੜੇ ਰੂਟ ਤੋਂ ਪ੍ਰਭੂ ਨੇ ਆਣਾ ਸੀ, ਪਰ ਉਹ ਵੀ ਹੁਣ ਸਾਰੇ ਸ਼ਹਿਰ ਦੀ ਸਫਾਈ ਤਾਂ ਨਹੀਂ ਕਰ ਪਾਣਗੇ ਨਾ ਆਪਣੀ ਹੜਤਾਲ ਨੂੰ ਬੰਦ ਕਰਕੇ ਅਸੀਂ ਕਹੀਏ ਤਾਂ।
ਦੇਖੋ ਬਿਲਕੁਲ, ਉਦੋਂ ਉਹਨਾਂ ਨੇ ਫੈਸਲਾ ਲਿਆ ਸੀਗਾ, ਵਧੀਆ ਫੈਸਲਾ ਸੀ, ਪਰ ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਆ। ਇੱਕ ਦਿੱਲੀ ਵਾਲੇ ਨੂੰ ਖੁਸ਼ ਕਰਨ ਦੇ ਲਈ ਉਹਨੂੰ ਪਤਾ ਨਹੀਂ ਕਰਨਜੋਤ ਆਦੀਆ ਜਿਹੜੇ ਪ੍ਰਧਾਨ ਨੇ ਸਫਾਈ ਯੂਨੀਅਨ ਦੇ, ਸਫਾਈ ਸੇਵਕ ਯੂਨੀਅਨ ਦੇ, ਸਫਾਈ ਕਰਮਚਾਰੀ ਯੂਨੀਅਨ ਦੇ, ਤਾਂ ਉਹ ਦੱਸ ਰਹੇ ਸੀਗੇ ਕਿ ਪਤਾ ਨਹੀਂ 56 ਕਰੋੜ ਦਾ ਕਿ ਕਿੰਨੇ ਕਰੋੜ ਦਾ ਇੱਕ ਠੇਕਾ ਆਉਣ ਵਾਲੇ 8-10 ਸਾਲਾਂ ਲਈ ਦਿੱਤਾ ਜਾ ਰਿਹਾ ਕਿਸੇ ਪ੍ਰਾਈਵੇਟ ਫਰਮ ਨੂੰ, ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਦੇ ਲਈ। ਕੁੱਲ ਮਿਲਾ ਕੇ ਮਤਲਬ ਕਿ ਮੈਂ ਹੁਣ ਮੇਰੇ ਤੋਂ ਸ਼ਬਦ ਹੈ ਨਹੀਂ ਯਾਨੀ ਕਿ ਜੀ ਮੈਂ ਹੁਣ ਕਿਆ ਕਹਿ ਸਕਦਾ ਜੀ ਇਹਦੇ ਬਾਰੇ।
ਤਾਂ ਹੁਣ ਤੁਸੀਂ ਦੇਖ ਵੀ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਨਾਲ ਇੱਥੇ ਕੂੜਾ ਆਇਆ ਪਿਆ ਹੈ, ਤਾਂ ਇੱਥੇ ਖੜਨਾ ਵੀ ਜਿਹੜਾ ਕਿ ਮੁਸ਼ਕਲ ਹੋ ਰਿਹਾ ਪਿਆ ਹੈ। ਬੱਚੇ ਨੇ, ਲੋਕ ਨੇ, ਉਹ ਕਿਸ ਤਰ੍ਹਾਂ ਦੇ ਨਾਲ ਇੱਥੇ ਨੱਕ ਦੇ ਉੱਤੇ ਹੱਥ ਰੱਖ ਕੇ ਗੁਜ਼ਰ ਰਹੇ ਨੇ। ਹਾਲਾਂਕਿ ਇਹੀ ਇਲਾਕੇ ਦਾ ਨਹੀਂ, ਪੂਰੇ ਸ਼ਹਿਰ ਦਾ ਹੀ ਇਹ ਹਾਲ ਹੋਇਆ ਪਿਆ ਹੈ। ਭਾਵੇਂ ਅਸੀਂ ਸ਼ਹਿਰ ਦੇ ਵਿਚਲੇ ਇਲਾਕਿਆਂ ਦੀ ਗੱਲ ਕਰੀਏ, ਬਾਹਰਲੇ ਇਲਾਕਿਆਂ ਦੀ ਗੱਲ ਕਰੀਏ, ਇਹ ਕੂੜੇ ਦੇ ਢੇਰ ਇਸੇ ਤਰ੍ਹਾਂ ਹੀ ਹਰ ਪਾਸੇ ਲੱਗੇ ਹੋਏ ਨੇ। ਬਿਮਾਰੀਆਂ ਦਾ ਘਰ ਵੈ ਜਿਹੜਾ ਕਿ ਇਹ ਹੁਣ ਬਣਦਾ ਜਾ ਰਿਹਾ ਪਿਆ ਹੈ। ਤਾਂ ਅਸੀਂ ਫੇਰ ਇਹੀ ਅਪੀਲ ਕਰਨਾ ਚਾਹਾਂਗੇ, ਦੁਸ਼ਹਿਰੇ ਨੂੰ 4 ਕੁ ਦਿਨ ਦਾ ਸਮਾਂ ਬਚਿਆ ਪਿਆ ਹੈ, ਇਸ ਮਸਲੇ ਵੱਲ ਹੁਣ ਤਾਂ ਗੰਭੀਰਤਾ ਦੇ ਨਾਲ ਜ਼ਰੂਰ ਧਿਆਨ ਦੇ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਮਹਾਰਾਜ ਦੇ ਸਰੂਪ ਨੇ, ਪ੍ਰਭੂ ਹਨੂਮਾਨ ਜੀ ਦੇ ਸਰੂਪ ਨੇ, ਕੀ ਉਹ ਇਸ ਕੂੜੇ ਤੋਂ ਹੋ ਕੇ ਸ਼ਹਿਰ ਦੇ ਵਿੱਚ ਗੁਜ਼ਰਨਗੇ? ਤਾਂ ਕਿੰਨੀ ਇੱਕ ਮੈਂ ਕਹਾਂਗਾ ਕਿ ਇਹ ਸ਼ਰਮ ਵਾਲੀ ਗੱਲ ਹੋਵੇਗੀ ਸਾਡੇ ਲਈ ਕਿ ਜਿਹੜੇ ਮਹਾਰਾਜ ਜੀ ਦੇ ਸਰੂਪ ਨੇ, ਧਾਰਮਿਕ ਆਸਥਾ ਹੈ ਲੋਕਾਂ ਦੀ ਜੁੜੀ ਹੋਈ, ਹੁਣ ਉਹਨਾਂ ਨੂੰ ਇਸ ਕੂੜੇ ਤੋਂ ਤੁਰਨਾ ਪਵੇਗਾ। ਸੋ ਅਗਲੀ ਅਪਡੇਟ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ HoshiarpurNews.